ਨਾਲ ਜੁੜਦੇ ਨੇ, ਉਹਨਾਂ ਸਾਰਿਆਂ ਦੇ ਚਰਨਾਂ ਵਿੱਚ ਮੈਂ ਜ਼ਰੂਰੀ ਅੱਜ ਬੇਨਤੀ ਕਰਨ ਜਾ ਰਿਹਾ ਕਿ ਕੁਝ ਸਿੱਖਾਂ ਦੇ ਇਹ ਸਵਾਲ ਜਾਂ ਕਮੈਂਟ ਆ ਰਹੇ ਨੇ ਕਿ ਤੁਸੀਂ ਜਿਹੜੀ ਵੀਡੀਓ ਆ ਪੂਰੀ ਜਾਣਕਾਰੀ ਇਹਦੇ ਵਿੱਚ ਦਿਆ ਕਰੋ। ਪਰ ਪਿਆਰਿਓ, ਜੇਕਰ ਆਪਾਂ ਪੂਰੀ ਜਾਣਕਾਰੀ ਦੇਵਾਂਗੇ, ਉਹਦੇ ਲਈ ਸਾਨੂੰ ਲੰਬੀ ਲੌਂਗ ਵੀਡੀਓ ਬਣਾਉਣੀ ਪੈਣੀ ਹੈ, ਜਿਹੜੀ ਅੱਧੇ ਘੰਟੇ ਦੀ, ਇੱਕ ਘੰਟੇ ਦੀ ਵੀ ਹੋ ਸਕਦੀ ਹੈ। ਪਰ ਜੇਕਰ ਆਪਾਂ ਵੱਡੀ ਵੀਡੀਓ ਪਾਈ ਤੇ ਮੈਂ ਪਹਿਲਾਂ ਇਸ ਤਰ੍ਹਾਂ ਵੀਡੀਓ ਪਾਉਂਦਾ ਰਿਹਾ ਤੇ ਜਿਹਦੇ ਪਿਆਰਿਓ ਰੀਚ ਕਹਿ ਲਓ ਇੰਨੀ ਜ਼ਿਆਦਾ ਹੁੰਦੀ ਨਹੀਂ, ਭਾਵ ਤੁਹਾਨੂੰ ਉਹਦੇ ਨੋਟੀਫਿਕੇਸ਼ਨ ਜਾਂ ਨਹੀਂ ਜਾਂਦੇ ਜਾਂ ਕਿਸੇ ਤਰੀਕੇ ਨਾਲ ਉਹ ਗਾਂਹ ਪਹੁੰਚਦੀ ਨਹੀਂ ਸੀ, ਵਿਊ ਉਹਦੇ ਉੱਤੇ ਘੱਟ ਆਉਂਦੇ ਸਨ। ਪਰ ਜਿਹੜੀ ਆਪਾਂ ਸ਼ੋਰਟ ਵੀਡੀਓ ਪਾਉਂਦੇ ਹਾਂ, ਜ਼ਿਆਦਾ ਪ੍ਰੇਮੀਆਂ ਤੱਕ ਪਹੁੰਚ ਜਾਂਦੀ। ਇਸ ਕਰਕੇ ਮੈਂ ਹੁਣ ਇਹ ਵਿਚਾਰ ਬਣਾਈ ਆ ਕਿ ਉਹ ਭਾਵੇਂ ਕਥਾ ਬੜੀ ਲੰਬੀ ਹੈ ਰਾਜੇ ਭੀਮ ਚੰਦ ਦੀ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪ੍ਰਸੰਗ ਜਿਹੜਾ, ਪਰ ਉਹ ਆਪਾਂ ਸ਼ੋਰਟ ਦੇ ਵਿੱਚ ਲਗਾਤਾਰ ਨਿਰੰਤਰ ਵੀਡੀਓਜ਼ ਪਾ ਰਹੇ ਹਾਂ। ਕੋਸ਼ਿਸ਼ ਇਹ ਹੈ ਕਿ ਲਗਾਤਾਰ ਇਸੇ ਪ੍ਰਸੰਗ ਦੀ ਵੀਡੀਓ ਹੀ ਪਾਈ ਜਾਵੇ, ਪਰ ਕਦੇ ਕਦਾਈ ਕੋਈ ਮਨ ਵਿੱਚ ਕੋਈ ਵਿਚਾਰ ਆ ਜਾਂਦੀ ਹੈ ਵਧੀਆ, ਤੇ ਉਹ ਪਿਆਰ ਵਿੱਚ ਫਿਰ ਮੈਂ ਐਡ ਕਰ ਦਿੰਦਾ ਹੁੰਦਾ। ਪਰ ਜ਼ਿਆਦਾਤਰ ਮਨ ਇਹੀ ਹੈ ਕਿ ਪ੍ਰਸੰਗ ਕਲਗੀਆਂ ਵਾਲੇ ਮਹਾਰਾਜ ਦਾ ਤੁਹਾਨੂੰ ਸੁਣਾਇਆ ਜਾਵੇ ਕਿ ਕਿਵੇਂ ਕਿਵੇਂ ਬੀਤਿਆ। ਜੋ ਵਿਚਾਰ ਸਾਡੇ ਹੱਥ ਲੱਗੀ ਹੈ ਨਾ, ਉਹ ਬੜੀ ਆਨੰਦ ਦੇਣ ਵਾਲੀ ਹੈ। ਇਸ ਕਰਕੇ ਮਨ ਵਿੱਚ ਆ ਰਿਹਾ ਪਿਆਰਿਓ ਕਿ ਮੈਂ ਸਾਰੀ ਵਿਚਾਰ ਜਿਹੜੀ ਹੈ ਸਾਂਝੀ ਕਰਾਂ ਸ਼ਾਰਟ ਵੀਡੀਓ ਵਿੱਚ। ਤੁਸੀਂ ਜੇਕਰ ਤੁਹਾਨੂੰ ਵੀਡੀਓ ਨਾ ਮਿਲਦੀਆਂ ਹੋਣ, ਕੋਈ ਸਮਝ ਨਾ ਆਉਂਦੀ ਹੋਵੇ, ਤੁਸੀਂ ਸਾਨੂੰ ਦੱਸ ਦਿਓ। ਮੈਂ ਇਹ ਵੀ ਇੱਕ ਨਾਲ ਕਰਨ ਜਾ ਰਹੇ ਹਾਂ ਅਸੀਂ ਪਿਆਰਿਓ ਕਿ ਜਿਵੇਂ ਇਹ ਰਾਜੇ ਭੀਮ ਚੰਦ ਦਾ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪ੍ਰਸੰਗ ਹੈ ਨਾ, ਜਿੰਨੀਆਂ ਵੀਡੀਓ ਆਪਾਂ ਅਪਲੋਡ ਕਰ ਰਹੇ ਹਾਂ, ਉਹ ਸਾਰੀਆਂ ਵੀਡੀਓ ਜਿਹੜੀਆਂ ਨੇ ਉਹਦੀ ਇੱਕ ਪਲੇਲਿਸਟ ਬਣਾ ਦਾਂਗੇ। ਉਹਦੇ ਨਾਲ ਤੁਹਾਨੂੰ ਲੱਭਣ ਦੇ ਵਿੱਚ ਕੋਈ ਮੁਸ਼ਕਲ ਨਹੀਂ ਆਵੇਗੀ। ਜਿਵੇਂ ਮੰਨ ਲਓ ਕੋਈ ਵਿਚਾਰ ਤੁਸੀਂ ਸੁਣੀ ਤੇ ਉਹਦਾ ਅਗਲਾ ਹਿੱਸਾ ਨਾ ਲੱਭਦਾ ਹੋਵੇ, ਤੇ ਜਦੋਂ ਪਲੇਲਿਸਟ ਬਣੀ ਹੋਏਗੀ ਨਾ, ਤੇ ਉਹਦੇ ਵਿੱਚ ਤੁਹਾਨੂੰ ਲਾਈਨ ਸਿਰ ਸਾਰੀਆਂ ਵੀਡੀਓ ਮਿਲ ਜਾਣੀਆਂ ਕਰਨੀਆਂ। ਕੋਈ ਦਸ ਵੀਡੀਓ ਹੋਣ, ਪੰਦਰਾਂ ਹੋਣ, ਵੀਹ ਹੋ ਜਾਣ, ਉਹਦੀ ਆਪਾਂ ਇੱਕ ਪਲੇਲਿਸਟ ਬਣਾ ਦਿਆ ਕਰਾਂਗੇ ਤੇ ਪਹਿਲੀ ਤੋਂ ਲੈ ਕੇ ਵੀਹ ਤੱਕ ਲਗਾਤਾਰ ਜੇ ਤੁਸੀਂ ਇੱਕ ਨੂੰ ਪਲੇ ਕਰ ਦੋਗੇ ਤੇ ਸਾਰੀਆਂ ਆਪਣੇ ਆਪ ਚੱਲ ਜਾਣੀਆਂ ਕਰਨੀਆਂ, ਜਿਹਦੇ ਨਾਲ ਤੁਹਾਨੂੰ ਵੀ ਸੌਖ ਰਹੇਗਾ ਵੀ ਸਾਰੀ ਵੀਡੀਓ ਤੁਸੀਂ ਸੁਣ ਸਕੋਗੇ, ਜਿਵੇਂ ਲੌਂਗ ਵੀਡੀਓ ਬਣ ਜਾਂਦੀ ਇੱਕ ਹਿਸਾਬ ਦੀ। ਤੇ ਇਹ ਥੋੜ੍ਹੀ ਜਿਹੀ ਬੇਨਤੀ ਤੁਸੀਂ ਪ੍ਰਵਾਨ ਕਰਿਓ। ਬਾਕੀ ਜੇ ਕੋਈ ਹੋਰ ਮੁਸ਼ਕਲ ਆਉਂਦੀ ਹੈ ਆਪ ਜੀ ਨੂੰ ਤੇ ਤੁਸੀਂ ਕਮੈਂਟ ਕਰ ਦਿਆ ਕਰੋ। ਤੁਹਾਡਾ ਪਿਆਰ ਇਸੇ ਤਰ੍ਹਾਂ ਮਿਲਦਾ ਰਹੇ। ਜਦੋਂ ਤੁਹਾਡਾ ਇੱਦਾਂ ਪਿਆਰ ਮਿਲਦਾ ਪਿਆਰਿਓ, ਤੇ ਫਿਰ ਮਨ ਵਿੱਚ ਹੋਰ ਵੀ ਚਾਅ ਆਉਂਦਾ ਕਿ ਮੈਂ ਵੀਡੀਓ ਬਣਾਵਾਂ ਤੇ ਤੁਹਾਡੇ ਤੱਕ ਗੁਰੂ ਗੋਬਿੰਦ ਜਾਵਾਂ। ਤਾਂ ਆਪਣੇ ਵਿਚਾਰ ਇਸੇ ਤਰ੍ਹਾਂ ਜ਼ਰੂਰ ਦਿੰਦੇ ਰਹੋ। ਬਹੁਤ ਬਹੁਤ ਤੁਹਾਡਾ ਸਾਰਿਆਂ ਦਾ ਧੰਨਵਾਦ। ਤੁਹਾਨੂੰ ਸਾਰਿਆਂ ਨੂੰ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਦੇ ਵਿੱਚ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।